ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡੇ ਆਪਣੇ ਚੈਨਲ Sidhu Family ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਅਸੀਂ ਨਵਾਂ ਟਰੈਕਟਰ ਲਿਆਂਦਾ 5075 ਹੀ। ਅੱਜ ਅਸੀਂ ਉਹਦੇ ਨਾਲ ਪਹਿਲੀ ਵਾਰੀ ਵਾਹੁਣ ਲੱਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back ਜੀ ਤੁਹਾਡੇ ਆਪਣੇ ਚੈਨਲ Sidhu Family ਵਿੱਚ। ਉਮੀਦ ਆ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵੀ ਠੀਕ ਠਾਕ ਆ ਜੀ। ਥੋੜਾ ਆਪਣੇ ਤੋਂ ਮਿਸ ਹੋ ਗਿਆ ਵੀਡੀਓ, ਉਹਦਾ ਕਾਰਨ ਇਹ ਸੀ ਜੀ ਆਪਰੇਟ ਕਰਵਾਇਆ ਸੀਗਾ ਜੀ, ਥੋੜੀ ਪੇਟ 'ਚ ਪ੍ਰੋਬਲਮ ਹੋ ਗਈ ਸੀਗੀ
ਓਏ ਤੇਰੀ ਡੋਰ ਟੁੱਟੀ ਜਾਂਦੀ।
ਤੇ ਉਹਦੇ ਕਾਰਨ ਆਪਰੇਟ ਕਰਾਇਆ ਸੀਗਾ।
ਇੱਧਰ ਦਿਖਾਓ, ਸੱਟ ਦਿਖਾ ਦਿਓ।
ਤੇ ਵਿਕਰਮ ਆ ਗਿਆ।
ਖੂਨ ਨਿਕਲਣ ਲੱਗ ਗਿਆ।
ਹੋ ਨਾ ਤੁਰ ਫਿਰ ਤੂੰ, ਨਾ ਤੁਰ, ਐਂ ਕਰੀ ਜਾਂਦੇ ਬੇਵਕੂਫ।
ਫੇਕ ਰੰਗ ਟੇਸਟੀ ਆ, ਖਾ ਜਾਂਦੀ ਆ।
ਹੈਲੋ ਬੋਲ ਇੱਧਰ ਸਾਰਿਆਂ ਨੂੰ, ਹੈਲੋ ਬੋਲ ਸਾਰਿਆਂ ਨੂੰ। ਹਾਏ ਪੱਟੀ ਲਾਤੀ, ਖੂਨ ਨਿਕਲੀ ਜਾਂਦਾ ਨਾ ਫਿਰ ਤੂੰ ਹੁਣ।
ਸਤਿ ਸ਼੍ਰੀ ਅਕਾਲ ਜੀ। ਹਨਾ ਮੇਰੇ ਪੈਰ ਤੇ ਪਤਾ ਕੀ ਹੋਇਆ, ਬਾਹਰ ਅਸੀਂ ਹਨਾ ਕ੍ਰਿਕਟ ਖੇਡਦੇ ਸੀ ਹਨਾ, ਕੱਚ ਨਹੀਂ ਹੁੰਦਾ, ਕੱਚ ਮੇਰੇ ਪੈਰ 'ਚ ਵੱਜ ਗਿਆ ਤੇ ਵਿੱਚ ਖੂਨ ਨਿਕਲਣ ਲੱਗ ਗਿਆ। ਤੇ ਜਿਹੜੀ ਨਾੜ ਨਹੀਂ ਹੁੰਦੀ ਖੂਨ ਵਾਲੀ ਦੂਜੀ, ਉਹ ਟੁੱਟ ਗਈ ਆ, ਆਹੋ, ਉਹ ਚ ਖੂਨ ਨਿਕਲਦਾ ਵਾ।
ਕਰੈਕ ਹੋ ਗਿਆ,
ਪਰ ਹਨਾ ਜਦੋਂ ਪਰਮ ਦੇ ਵੱਜੀ ਸੀਗੀ, ਪਰਮ ਤਾਂ ਰੋਈ ਜਾਂਦਾ ਸੀਗਾ, ਮੈਂ ਰੋਇਆ ਹੀ ਨਹੀਂ।
ਟੁੱਟ ਗਈ ਆ।
ਇੱਧਰ ਆਓ, ਤੁਹਾਨੂੰ ਮੈਂ ਖੂਨ ਦਿਖਾਉਣਾ ਕਿੱਥੇ ਡਿੱਗਦਾ ਡਿੱਗਦਾ। ਜਲਦੀ ਆਓ,
ਅੱਛਾ ਵਿਕਰਮ ਸਟਰੋਂਗ ਆ।
ਆਓ। ਆਹ ਦੇਖੋ ਜੀ, ਆਹ ਦੇਖੋ ਜੀ, ਆਹ ਦੇ ਖੂਨ ਦੇ, ਆਹ ਦੇਖੋ ਇੱਧਰ, ਇਹ ਜਾਂਦੀ ਆ ਬਾਹਰ ਨੂੰ। ਆਹ ਦੇਖੋ ਇੱਥੇ ਆ ਕੇ ਵੱਧ ਗਿਆ ਵਾ, ਇੱਥੇ ਆ ਕੇ ਵੱਧ ਗਿਆ ਖੂਨ ਦੇ ਆ ਬਾਹਰ ਦੇਖੋ ਇੱਥੇ। ਤੇ ਮੈਂ ਤੁਹਾਨੂੰ ਕੱਚ ਦਿਖਾਉਣਾ ਕਿਹੜਾ ਵੱਜਿਆ ਮੇਰੇ ਇੱਥੇ ਸੀਗਾ, ਕਿੱਥੇ ਗਈ,
ਚੱਲ ਫੇਰ ਦੇਖਾਂਗੇ ਆਪਾਂ।
ਬਾਅਦ ਮੈਂ ਦਿਖਾ ਦੂੰਗਾ। ਮਿਲਦੀ ਨਹੀਂ ਕਿ ਇੱਡੀ ਮੋਟੀ ਸੀ ਜੋ ਪੈਰ 'ਚ ਖੁੱਭੀ ਸੀ। ਆਹ ਦੇਖੋ ਸਾਰੇ ਕੱਚ, ਖੂਨ ਨਿਕਲਦਾ ਵਿੱਚ, ਕੱਚ ਰਹਿ ਗਿਆ ਸੀਗਾ, ਉਹ ਉੱਥੇ ਕੱਢਤਾ ਡਾਕਟਰ ਨੇ।
ਠੀਕ ਆ, ਠੀਕ ਠੀਕ ਆ, ਠੀਕ ਆ, ਠੀਕ ਆ ਪੁੱਤ।
ਦੇਖੋ ਜੀ, ਇੱਧਰ ਆਓ। ਆਹ ਦੇ, ਇਹ ਤੇ ਮੇਰਾ ਪੈਰ, ਇਹ 'ਚ ਵੀ ਹਨਾ, ਇਹ 'ਚ ਖੂਨ ਦੇਖੋ, ਉਹ 'ਚ ਛਿੱਟੇ ਪੈ ਗਏ ਸੀਗੇ, ਖੂਨ ਨਾਲ ਸਾਰਾ ਭਰ ਗਿਆ।
ਪਰ
ਦੇਖੋ ਆ ਇੱਧਰ ਆਓ। ਸਤਿ ਸ੍ਰੀ ਅਕਾਲ।
ਕਿੰਨੇ ਵਾਰੀ ਸਤਿ ਸ਼੍ਰੀ ਅਕਾਲ ਬੁਲਾਏਗਾ?
ਇੱਧਰ ਦਿਖਾਓ, ਇੱਧਰ ਆਹ ਦੇਖੋ ਜੀ, ਬੈਡ ਕਾਈਟ ਬਣਾਈ ਆ, ਮੈਂ ਤੁਹਾਨੂੰ ਦੱਸ ਦਿਖਾਉਣਾ।
ਪੈਰ ਨਹੀਂ ਦੁਖਦਾ ਤੇਰਾ ਹੁਣ?
ਹੁਣ ਉਹ ਕਾਈਟ ਟੁੱਟੀ ਜਾਂਦੀ ਆ ਇਹਦੇ ਸਾਹਮਣੇ।
ਆ ਪੱਟੀ ਕਿੰਨੇ ਲਈ, ਖੂਨ ਨਿਕਲ ਆਉਣਾ ਜ਼ਿਆਦਾ ਪੈਰ ਚੋਂ।
ਦੇਖੋ ਜੀ ਇਹਨੂੰ
ਤਾਰਾ।
ਯਾਰ।
ਅੱਛਾ, ਇਹਨੂੰ ਵੀ ਲੈ ਜਾਓ ਨਾਲ। ਇਹ ਕਹਿੰਦੀ ਮੈਨੂੰ ਵੀ ਲੈ ਕੇ ਜਾਓ। ਆ ਦੇ ਆਪਣੀ ਪਿੰਕੀ, ਇਹ ਕਹਿੰਦੀ ਮੈਂ ਵੀ ਜਾਣਾ ਨਾਲ। ਆਪਾਂ ਜੀ ਅੱਜ ਨਵੇਂ ਟਰੈਕਟਰ ਨਾਲ ਪਹਿਲੀ ਵਾਰੀ ਵਾਹ ਰਹੇ ਹਾਂ ਜੀ ਖੇਤ। ਇਹ ਕੀ ਹੋ ਗਿਆ?
ਦੇਖੋ ਜੀ, ਉਹਦੇ ਉਹਦੇ ਜੀਗਾ ਚੈਟ ਆ ਗੇਟ ਉਹਲੇ। ਆ ਦੇਖੋ ਜੀ, ਉਹਦੇ ਚਾਚੀਆਂ ਬਣੀ ਜਾਂਦੀ ਗੀਗਾ ਚੈਟ।
ਹੂੰ।
ਆਇਆ ਆ ਦੇ।
ਹੁਣ ਪੈਰ ਨਹੀਂ ਦੁਖਦਾ? ਖੂਨ ਜ਼ਿਆਦਾ ਨਿਕਲਣ ਲੱਗ ਜਾਣਾ ਪੈਰ ਚੋਂ। ਮੈਥੋਂ ਜ਼ਿਆਦਾ ਚੱਲ ਨਹੀਂ ਹੁੰਦਾ ਹਜੇ। ਓਹੋ ਹੋ, ਸੌਰੀ ਸੌਰੀ ਬਾਬਾ ਜੀ।
ਦਿਖਾ।
ਪੱਟੀ ਸਾਰੀ ਲਾਲ ਹੋ ਗਈ।
ਦਿਖਾ ਉਰੇ।
ਪੱਟੀ ਸਾਰੀ ਲਾਲ ਹੋ ਗਈ।
ਚੱਲ ਅੰਦਰ ਚੱਲ ਫਿਰ ਉੱਥੇ।
ਨਹੀਂ।
ਜ਼ਿਆਦਾ ਖੂਨ ਵੱਧ ਗਿਆ।
ਹੋਣਾ ਤਾਂ ਹੈਗਾ, ਖੂਨ ਦਾ ਟੱਬ ਭਰ ਜੇ।
ਫਿਰ ਦੱਸਣ ਕਿਉਂ ਆਇਆ ਮੈਨੂੰ?
ਯਾਰ ਬਾਹਰ ਹੀ ਦੁਖਦਾ।
ਫਿਰ ਟੱਬ ਭਰ ਲੈਣ ਤੇ। ਦੁਖਣਾ ਹੀ ਆ।
ਮੱਚਣ ਲੱਗ ਗਿਆ।
ਉੱਤੇ ਬਹਿ ਟਰੈਕਟਰ ਤੇ। ਆਏ ਨਾ ਕਰ, ਫਿਰ ਸੱਟ ਲੱਗਦੀ ਆ। ਇੱਧਰ ਦੇਖ ਲਓ। ਉੱਪਰ ਬੈਠ, ਬਹਿ ਉੱਪਰ। ਨਹੀਂ, ਘਰੇ ਚੱਲ, ਆ ਜਾ। ਅੱਛਾ ਨੇ ਖੂਨ ਹੀ ਬਾਹਲਾ ਨਿਕਲੀ ਜਾਂਦਾ ਤੇ ਫੇਰ।
ਹੈ, ਬੰਦ ਹੋ ਗਿਆ।
ਭੱਜਿਆ ਨਾ ਫਿਰਦਾ ਇਹਨਾਂ ਨੂੰ।
ਨਹੀਂ ਪੈਂਦਾ, ਹੁਣ ਮੈਂ ਕੀ ਕਰਾਂ ਇਹਨੂੰ ਫਿਰ?
ਤੂੰ ਥੱਲੇ ਹੋ ਜਾ, ਹਜੇ ਹਜੇ ਕੀ ਪਤਾ ਹਜੇ ਤਾਰ ਪਈ ਆ।
ਇੱਥੇ ਕੁਰਸੀ ਤੇ ਬਹਿ। ਪੈਰ ਤੇਰਾ ਦੇਖ ਲੈ, ਜ਼ਿਆਦਾ ਖੂਨ ਨਿਕਲੀ ਜਾਂਦਾ, ਬਹਿ ਜਾ। ਇਹ ਟੁੱਟੀ ਹੋਈ ਵਿੱਚ ਦੀ ਨਿਕਲ ਜਾਏਗਾ। ਹਾਂ, ਇੱਕ ਦਿਖਾ ਕੇ ਪੁੱਤ। ਇਹ ਤਾਂ ਖੂਨ ਨਿਕਲੀ ਜਾਂਦਾ ਹਜੇ ਹੁਣ ਫੇਰ।
ਬੋਸ ਹੈ।
ਨਾ ਛੇੜ।
ਮੇਰਾ ਮੇਰਾ ਬੁਕਾਟਾ ਹੋ ਗਿਆ। ਓ ਕੋਈ।
ਨਾ ਛੇੜ।
ਆ ਦੇਖੋ, ਅਸਲੀ ਰੰਗ ਆ ਇਹ, ਅਸਲੀ ਰੰਗ।
ਛੀ। ਰੰਗ ਕਿੱਥੋਂ ਲਾਇਆ ਆ?
ਰੰਗ ਨਹੀਂ ਨਿਕਲਣਾ ਤਾਂ ਹੈਗਾ ਹੀ ਆ ਹੁਣ। ਭੱਜਿਆ ਤੂੰ ਤਾਂ ਪਿੱਟੀ ਜਾਂਦਾ ਸੀਗਾ ਕਿ ਉਹ ਤੇਰੇ ਵੱਜੀ ਸੀ, ਤੂੰ ਤਾਂ ਰੋਣ ਲੱਗ ਗਿਆ। ਮੇਰੇ ਕਦੋਂ ਵੱਜੀ?
ਸਿਰ ਕਵਰ ਕਰ ਆਪਣਾ ਟੋਪੇ ਨਾਲ।
ਤੇਰੇ ਵੱਜੀ ਤਾਂ ਸੀਗੀ ਪੈਰ ਤੇ, ਇੱਥੇ ਥੱਲੇ ਅੰਗੂਠੇ ਨੂੰ ਰੋਈ ਤਾਂ ਜਾਂਦਾ ਸੀ, ਸਾਰਾ ਅੰਗੂਠਾ ਪੱਟਿਆ ਗਿਆ ਸੀ। ਹੁਣ ਮੇਰੀ ਵੀ ਦੇਖੋ ਨਾੜ ਟੁੱਟ ਗਈ। ਮੇਰੀ ਤਾਂ ਨਾੜ ਟੁੱਟੀ ਆ। ਨਾੜ ਤੇ ਕਿਹੜਾ ਦਰਦ ਹੁੰਦਾ ਹੁੰਦਾ ਵਾ ਨਾ। ਉਹ ਮਾਸ ਰਹਿ ਗਿਆ ਪੂਰਾ ਮਾਸ, ਪਤਾ ਖੂਨ ਹੀ ਦੇਖੀ ਜਾਵੇ। ਮੇਰੀ ਤਾਂ ਨਾੜ ਰਹਿ ਗਈ।
ਟੋਪੂ ਲੈ ਲਾ, ਸਿਰ ਕਵਰ ਕਰ ਲਾ ਪੁੱਤ, ਸ਼ੈਂਪੂ ਕੀਤਾ ਹੋਇਆ।
ਉਹ ਤਾਰ ਫਸੀ ਉਹਦੇ।
ਆ ਤੇਰਾ ਖਾਓ ਪਾਲ ਆ।
ਇਹ ਤਾਰ ਕਿਵੇਂ ਨਿਕਲੂ? ਤਾਰ ਫਸੀ ਹੋਈ ਆ।
ਬਸ।
ਇਹ ਕਿਵੇਂ ਫਸ ਗਈ?
ਗੋਕਟਾ ਹੋ ਗਿਆ ਸਾਡਾ।
ਉਹ ਬਾਹਰ ਆ ਗਈਆਂ ਸਾਰੀਆਂ ਕਚੋਰਾ। ਤੂੰ ਬਹਿ ਜਾ, ਤੂੰ ਬਹਿ ਜਾ, ਤੂੰ ਬਹਿ ਜਾ, ਤੇਰਾ ਪੈਰ ਚ ਖੂਨ ਨਿਕਲ।
ਕਚੋਰਾ। ਪਤਾ ਕੀ ਕਰਨਾ ਇੱਕ ਤਾਂ ਮੈਨੂੰ ਪਤਾ ਵਾ।
ਲੈ, ਉਹ ਸਾਰੀਆਂ ਬਾਹਰ ਖੜੀਆਂ ਵਾ। ਉਹ ਦੇ ਕੁੱਤਿਆਂ ਨੇ ਆ ਕੇ ਫੜ ਲੈਣੀਆਂ ਕਚੋਰਾ।
ਕੁੱਤਿਆਂ ਨੂੰ ਗੋਕਟਾ ਕਰ ਦੇਣਾ।
ਆਹੋ।
ਇੰਨਾ ਕੁੱਤਿਆਂ ਨੂੰ ਗੋਕਟਾ ਕਰ ਦੇਣਾ ਮੋਟੇ ਦੇ ਪੈਸੇ ਡੈਡੀ ਦੇ ਦਾ। ਮੋਟਾ ਮੈਂ ਉਹ ਟਰਕੀ ਨੂੰ ਕਹਿਣਾ ਵਾ, ਕਿਹੜਾ ਕਾਲਾ ਟਰਕੀ ਨੀ ਗਾ, ਉਹਨੂੰ ਮੋਟਾ ਕਹਿਣਾ, ਏਡਾ ਵੱਡਾ ਹੋਇਆ ਮੋਟੇ ਦਾ ਗੋਕਟਾ ਹੋ ਜਾਂਦਾ ਕੁੱਤਿਆਂ ਸਾਰੇ ਪੈਸੇ ਖਰਚ ਟਰਕੀ ਦੇ।
ਹੂੰ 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 ਹੁਣ ਛੇੜ ਨਾ ਪੱਟੀ।
ਇਹ ਪਤਾ ਕੀ, ਇਹ ਇੱਧਰ ਨੂੰ ਖਿਸਲੀ ਜਾਂਦੀ ਤੇ ਮੈਂ ਚਾਹੁੰਦਾ ਮੈਂ ਕੱਢਦਾ ਪੱਟੀ।
ਨਹੀਂ ਨਹੀਂ।
ਇੱਕ ਹੋਰ ਚੀਜ਼ ਦਿਖਾਵਾਂ। ਆਹ ਦੇਖੋ ਗਾਈਸ, ਆਹ ਦੇਖੋ ਹੱਡੀ, ਹੱਡੀ ਦੇਖੋ, ਇਹ ਨਾੜ ਦੇਖੋ, ਸਾਰੀ ਕਾਲੀ ਪੈ ਗਈ ਅੱਧੀ ਨਾਲ। ਆਹ ਦੇਖੋ ਖੂਨ ਸਾਰਾ, ਸਾਰਾ ਖੂਨ, ਸਾਰਾ ਖੂਨ ਇੱਥੋਂ ਨਿਕਲ ਗਿਆ। ਉਹ ਪਤਾ
ਹੁਣ ਬੈਠਾ ਰਹਿ, ਰੱਬ ਦਾ ਵਾਸਤਾ ਤੈਨੂੰ।
ਮੋਟਰ ਤੇ ਨਹਾਉਣਾ
ਨਹੀਂ
ਨਾ ਮੈਂ ਉਹ ਦੇਖੋ, ਆਹ ਦੇਖੋ।
ਹੈ ਮਾਰੋ ਥੱਪੜ ਹੋਰ ਤੋਂ।
ਕੇਲੇ ਨਹੀਂ ਲੱਗੇ।
ਇੱਧਰ ਆਪਣੀ ਚੱਲਦੀ ਹੈ ਜੀ ਮੋਟਰ। ਪਾਣੀ ਕਿੱਥੇ ਲੱਗਦਾ ਅੱਜ? ਪਾਣੀ ਕਿੱਥੇ ਲੱਗਦਾ ਵਾ? ਇੱਧਰ ਆ ਜਾ, ਪੱਟੀ ਗਿੱਲੀ ਹੋ ਜੂ, ਪੱਟੀ ਗਿੱਲੀ ਹੋ ਜੂਗੀ।
ਹਾਂ, ਭੱਜ ਮੰਮੀ, ਭੱਜ ਮੰਮੀ, ਭੱਜ ਮੰਮੀ।
ਸਹੀ ਹੈ ਡੈਡੀ, ਡੈਡੀ ਸਹੀ ਹੈ। ਤੇਰੇ ਦੋ ਟਾਈਮ ਥੱਪੜ ਲਾਓ, ਉੱਠਦੇ ਬਹਿੰਦੇ ਤੇ ਤੇਰੇ ਥੱਪੜ ਲਾਓ। ਇੱਧਰ ਆ ਜਾ।
ਮੰਮਾ, ਜੋ ਗਰਮੀਆਂ ਆ ਗਈਆਂ, ਮੈਂ ਮੋਟਰ ਤੇ ਨਹਾਇਆ ਕਰੂੰਗਾ।
ਅੱਗੇ ਨਾ ਆਉਂਦਾ ਨਹੀਂ।
ਨਹੀਂ।
ਅੱਛਾ ਚੱਲ ਫਿਰ ਰਹਿਣ ਦਾਂਗੇ, ਨਹੀਂ ਰਹਿਣ ਦਾਂਗੇ ਫਿਰ, ਨਹੀਂ ਨਹਾਉਂਦਾ।
ਹੈ ਨਹੀਂ ਮੰਮਾ, ਇੱਥੇ ਵੱਜਿਆ ਆਹ।
ਬਹਿ ਜਾ ਉੱਥੇ, ਰੱਬ ਦਾ ਵਾਸਤਾ ਤੈਨੂੰ।
ਹੁਣ ਆ ਇੱਥੇ ਵੱਜਿਆ।
ਚੱਲ ਘਰੇ ਨਹੀਂ, ਚੱਲ ਚੱਲ ਗਏ ਘਰੋਂ, ਘਰੇ ਚੱਲ।
ਵੇਖੋ ਜੀ, ਮੈਂ ਚਸ਼ਮਿਸ਼ ਬਣੀ ਹੋਈ ਆ। ਤੁਸੀਂ ਕਹਿੰਦੇ ਹੋ ਮੈਂ ਨਿਗਾਹ ਵਾਲੀ ਆ, ਧਿਆਨ ਨਾਲ ਵੇਖੋ ਜੀ, ਨਿਗਾਹ ਵਾਲੀ ਨਹੀਂ। ਅਮਾ ਫੜ ਲਓ, ਮੈਂ ਟਰੈਕਟਰ ਚਲਾਉਂਗਾ, ਠੀਕ ਆ? ਓ ਆ ਮਾਰੇ ਹਲਕ ਸਬਤਾ ਹਲਕ
ਲੈ
ਦੂਰ ਹੁੰਦਾ।
ਸਾਰੇ ਜਹਾਨ ਦੇ ਪੁੱਠੇ ਕੰਮ ਤੈਨੂੰ ਆਉਂਦੇ ਆ।
ਅੱਗੇ ਦੇ ਮੂਹਰੇ ਮਿੱਟੀ ਲੱਗਦੀ ਤਾਂ ਹੀ ਨਹੀਂ ਆਉਂਦਾ। ਆਰੇ ਮੇਰੀ ਚੇਨ ਆ ਦੇਖੋ ਇੱਧਰ ਗਾਇਸ, ਦਿਖਾਓ ਨਾ। ਆਰੇ ਮੇਰੀ 3 ਕਿਲੋ ਦੀ ਚੇਨ, 3 ਕਿਲੋ ਦੀ ਚੇਨ ਹੈ।
ਚੁੱਪ।
ਜੱਟ ਬੋਕਟਾ ਹੋ ਗਿਆ। ਮਗਰ ਕਰ ਮਗਰ, ਬੋਕਟੇ ਨੂੰ ਕਹਿੰਦੇ ਆ ਬੋਕਟਾ। ਆ ਤੂੰ ਵੀ ਸਿਕੰਦਰ, ਮੈਂ ਵੀ ਫਲੰਦਰ।
ਜਿਹੜੇ ਗਏ ਨੂੰ
ਦੇਖਿਆ ਮਾਮਾ, ਇੰਨੀ ਅੰਦਰ ਗਿਆ।
ਕੀ ਪ੍ਰੋਬਲਮ ਕੀ ਹੈ? ਪੈ ਕੇ ਤੇ ਰਿਹਾ ਇਹ?
ਢਿੱਲਾ ਓਏ ਟਰੈਕਟਰ ਵਾਲਾ ਗਾਇਸ। ਮੰਮਾ ਜੀ, ਮੰਮਾ ਤਾਂ ਅੱਗੇ ਨਾਲੋਂ ਕਿੰਨਾ ਮੋਟਾ ਹੋ ਗਿਆ ਹੈ, ਹੈ ਨਾ? ਕੀ ਹਾਂ ਤੇ ਚਾਰ ਲੱਗ ਗਏ।
ਹੂੰ ਬੈਠ ਬੈਠ।
ਉਹ ਦੇਖੋ, ਚਾਈਨੀਜ਼ ਜਿਹਾ ਸਿਸਟਮ ਲੱਗ ਗਿਆ।
ਮੰਮੀ ਬੈਗ ਆ ਗਿਆ।
ਟਰੈਕਟਰ ਦਾ ਭਾਰ ਵਾ ਕਿੰਨਾ ਕਰਾਂ ਇੱਧਰ ਦੇਖੋ ਗਾਇਸ, ਉਹਦੇ ਉਹਦੇ ਗੁੜੀਆ ਦੇ ਬਾਲ, ਗੁੜੀਆ ਦੇ ਬਾਲ, ਉਹਦੇ ਗੁੜੀਆ ਦੇ ਬਾਲ,
ਮੰਮੀ ਕਿਹੜੀ ਗੁੜੀਆ ਦੇ ਵਾਲ?
ਐਟ ਮਾਰਿਆ ਇੱਟ।
ਗੁੜੀਆ ਦੇ ਸਾਹਮਣੇ, ਉਹਦੇ ਗੁੜੀਆ ਦੇ ਬਾਲ ਇੱਧਰ। ਲੈ
ਉਤਰਾ ਬੇਗ ਫੜੀ ਜਾਂਦਾ ਭੈਣ।
ਓਹ ਨਾ ਸ਼ਾ ਆਪ ਹੀ ਤਾਂ ਕਿਹਾ, ਨਿਆਣੇ ਨੂੰ ਕੀ ਪਤਾ ਹੈਗਾ।
ਵੇਖ ਲਿਆ ਹੈ।
ਉਹ ਐਟ ਚੱਜ ਦੀ ਲਿਆ।
ਲੈ ਹੋਰ ਕਿਹੜੀ ਸਾਰੀ ਵੀਡੀਓ ਖਰਾਬ ਹੋ ਗਈ। ਮੋਟੇ ਟਰਕੀ ਨੇ, ਟਰਕੀ ਨੇ, ਮੋਟੇ ਜਿਹੇ ਟਰਕੀ ਨੇ ਸਾਰੀ ਵੀਡੀਓ ਖਰਾਬ ਕਰ ਦਿੱਤੀ।
ਬਹਿ ਜਾ, ਖੂਨ ਨਿਕਲੀ ਆ ਨਾ ਪੈਰ ਚੋਂ, ਬਹਿ ਜਾ, ਬੈਠ ਜਾ, ਬੈਠ ਜਾ, ਰੱਬ ਦਾ ਵਾਸਤਾ ਤੈਨੂੰ, ਬਹਿ ਜਾ।
ਸੁਪਰਮੈਨ ਹੈ ਹਮ, ਇਹ ਦੇਖੋ
ਉਰੇ ਆ ਇੱਧਰ।
ਸੁਪਰਮੈਨ ਹੈ ਮੈਂ।
ਤੂੰ ਔਖਾ ਵੀ ਦੱਸਦਾ ਬਹੁਤ।
ਤੇ ਸੌਂਦਾ ਨਹੀਂ? ਮੰਮਾ ਕੀ ਕਹਿੰਦੀ ਆ?
ਹਾਏ
ਓਏ ਡੈਡੀ ਦੇਖੀ ਆਂਦੇ ਤੈਨੂੰ।
ਸਾਜ ਹੁੰਦੀ ਵਧੀਆ।
ਬੈਠ ਇੱਥੇ,
ਉਹ ਕਈ ਫੜਾ ਕਈ।
ਉਹ ਕਹੀ ਲੈ।
ਫੜਾ ਕਹੀ।
ਆਹ ਬੁੱਬੀ।
ਇੱਥੇ ਆ ਜਾ, ਇੱਧਰ ਕੁਰਸੀ ਤੇ ਬੈਠ। ਵਿਕਰਮ, ਡੈਡੀ ਕੁੱਟੂ ਤੈਨੂੰ ਡੈਡੀ ਹੁਣ। ਇੱਧਰ ਕੁਰਸੀ ਤੇ ਬੈਠ।
ਮੰਮਾ, ਆ ਜੁਗਾੜ ਵਧੀਆ ਆਏ ਕਰਨ ਗੱਟਿਆ ਮੇਰੇ ਜੁਗਾੜ।
ਹਾਂ, ਕੁਰਸੀ ਤੇ ਬੈਠ ਜਾ ਤੂੰ। ਵੀਰੇ ਨੂੰ ਬੈਠ ਲੈਣ ਦੇ ਪੁੱਤ, ਜਿੰਨਾ ਇਹ ਤੁਰੂਗਾ ਓਨਾ ਬਲੱਡ ਨਿਕਲੂਗਾ ਪੈਰ ਚੋਂ।
ਪੈਨ ਲੱਭ ਕੇ ਲਿਆ ਕਰ ਆਪਣੀ।
ਬੈਠ ਜਾਂਦੇ, ਬੈਠ।
ਕਿੰਨਾ ਤੁਰੂ ਉਹਨਾਂ ਬਲੱਡ ਕਿਉਂ ਨਿਕਲੂਗਾ?
ਦਿਖਾ ਕੇ ਚੱਪਲ ਲਾਈ ਮਾੜੀ ਜੀ।
ਕਾਂ ਤੇ ਦੇਖੀ।
ਤੂੰ ਕਟਾ ਮੁੰਡੇ
ਚੱਪਲ ਦਿਖਾ, ਚੱਪਲ।
ਮੁੰਡੇ ਦਾ ਬੋ ਕਟਾ ਹੋ ਗਿਆ, ਮੁੰਡੇ ਦਾ ਬੋ ਕਟਾ ਹੋ ਗਿਆ। ਉਹਦੇ ਦੇਖੋ ਉਧਰ ਹੁਣ ਸਾਫ ਸਾਫ ਦਿਖੀ ਜਾਂਦਾ ਮੰਮੀ, ਉਹਦੇ ਗੁੜੀਆ ਦੇ ਵਾਲ।
ਨਾ ਹੁਣ ਉਹ ਬੁੜੀਆ ਦੇ ਵਾਲ ਥੋੜਾ ਖੰਡ ਆ ਜਿਹੜੀ ਖਾਂਦੇ ਹੁੰਦੇ ਖੰਡ।
ਸਾਡੇ ਮੈਂ ਹੁਣ ਤਾਂ ਦੇਖਿਆ ਗੁੜੀਆ ਦੇ ਵਾਲ,
ਰੂੰ ਰੂੰ ਹੁੰਦੀ ਆ, ਰੂੰ ਦੀ ਸ਼ੱਕਰ ਬਣਾਈ ਹੁੰਦੀ ਆ, ਉਹਦੀ ਸ਼ੱਕਰ ਦੀ ਹੁੰਦੀ ਰੂੰ ਬਣੀ ਉਹ ਆ।
ਗੁੜੀਆ ਦੇ ਵਾਲ। ਮੈਂ ਤਾਂ ਗੁੜੀਆ ਦੇ ਵਾਲ ਹੋ ਗਿਆ ਰੂਮ ਦੀ ਸ਼ੱਕਰ। ਮੰਮੀ, ਮੈਨੂੰ ਵੀ ਖਾਣਾ ਹੈ। ਲਿਆਵਾਂ ਮੈਂ ਭਾਈ ਤੋਂ ਪੈਸੇ ਬਾਅਦ ਵਿੱਚ ਦੇ ਦੇ।
ਹੂੰ ਮਮਾ, ਮੈਂ ਵੀ ਖਾਣੇ ਆ। ਹੂੰ।
ਕੀ ਚੀਜ਼?
ਲਿਆਵਾਂ?
ਨਹੀਂ, ਆਪਣੀ ਨਹੀਂ ਇਹ ਗੰਦਗੀ ਖਾਣੀ ਹੈਗੀ।
ਨਹੀਂ ਆ, ਮੈਨੂੰ ਖਾਣੇ ਆ, ਤੁਸੀਂ ਨਹੀਂ ਖਾਣੇ।
ਨਹੀਂ ਪਤਾ, ਖੰਡ ਦਾ ਤਾਂ ਕੁਛ ਵੀ ਅੱਜ ਕੱਲ ਕੋਈ ਖਾਂਦਾ ਨਹੀਂ ਹੈਗਾ।
ਸੱਚ ਗਾਇਸ, ਅੱਜ ਡੈਡੀ ਦਾ ਹੈਪੀ ਬਰਥਡੇ ਆ।
ਡੈਡੀ ਦਾ ਹੈਪੀ ਬਰਥਡੇ ਆ।
ਯਾਰ ਪੀਜ਼ਾ ਲਿਆਉਣਾ।
ਕਮੈਂਟ ਚ ਸਾਰੇ ਡੈਡੀ ਨੂੰ ਹੈਪੀ ਬਰਥਡੇ ਜ਼ਰੂਰ ਵਿਸ਼ ਕਰੋ।
ਦੇ ਹਨਾ ਕੀ ਕਹਿੰਦੇ ਆ, ਡੈਡੀ ਨੇ ਪੀਜ਼ਾ ਮੰਗਵਾਉਣਾ ਵਾ, ਪਰ ਦਾਦੀ ਕਹਿੰਦੀ ਬੋ ਘਾਟਾ ਕਰ ਦੂੰਗੀ।
ਅੱਛਾ, ਕਹੀ ਪਈ ਰਹਿੰਦੇ, ਡੈਡੀ ਕੁੱਟੂ ਤੇਰਾ। ਰੈਸਟ ਕਰ ਆਪਦੀ ਉੱਥੇ ਬੈਠ ਕੇ ਚੱਲ।
ਇਹੀ ਤਾਂ ਜਾਂਦਾ ਮੈਂ।
ਇਹ ਕਿਹੋ ਜਿਹੀ ਰੈਸਟ ਹੋਈ?
ਮੇਰੀ ਗੱਲ
ਮੰਮਾ, ਦੇਖਿਓ, ਮੇਰੇ ਬਹਿਣ ਤੇ ਕਹਿੰਦਾ ਉੱਠ, ਜਦੋਂ ਆਪ ਉੱਠ ਖਾ, ਜਦੋਂ ਮੈਂ ਜਾ ਕੇ ਬਹੂੰ ਫਿਰ।
ਕਹੂੰਗਾ ਮੇਰੀ ਸੀਟ ਆ। ਮੈਂ ਬੀ ਕੇ ਬਣਾ ਲਿਆ, ਪਰ ਨਾ ਖੇਡ, ਮੇਰਾ ਬੀ ਮਰ ਜੂਗਾ।
ਕਿੰਨੇ ਟਾਈਮ ਬਾਅਦ ਮੋਟਰ ਤੇ ਆਏ ਆ ਅੱਜ?
4 ਘੰਟੇ ਬਾਅਦ।
ਮੈਂ ਆਇਆ ਗਾ 2-3 ਮਹੀਨੇ ਬਾਅਦ। ਨਹੀਂ, ਹਾਂ, ਜਦੋਂ ਤੂੰ ਕਣਕ ਬੀਜੀ ਆ ਨਾ, ਔਰ ਤਾਂ ਮੈਂ ਮੋਟਰ ਤੇ 2-3 ਵਾਰੀ ਵੀ ਆਇਆ, ਇੰਨੇ ਟਾਈਮ ਤਾਂ ਆਇਆ ਹੀ ਨਹੀਂ।
ਵੇ ਅੰਕਲ,
ਚੁੱਪ
ਇੱਕ ਦੇ ਦੋ ਜੀ।
ਚੁੱਪ ਚੁੱਪ ਚੁੱਪ, ਆਪਾਂ ਨਹੀਂ ਖਾਣੀ ਗੰਦ।
ਕਿੰਨੇ ਦੀ ਆ ਦੱਸ ਦੋ।
ਚੁੱਪ
ਇੱਕ ਹੈਗੀ ਆ ਜੀ 100 ਰੁਪਏ ਦੀ।
ਚੁੱਪ।
ਕਿੰਨੇ ਦੀ? ਸਾਲੇ ਗੱਡੇ ਹਾਂ।
ਇਹ ਨਹੀਂ ਆਪਾਂ ਖਾਣੀ, ਕੀ ਪਤਾ ਖੰਡ ਦੀ ਬਣਦੀ ਗੰਦਗੀ ਜੀ ਹੁੰਦੀ ਹੈ ਬਸ।
ਖੰਡ ਮੈਂ ਖਾਣਾ ਤਾਂ ਹੈਗਾ ਅੰਦਰ ਬਹਿ ਕੇ ਖਾਂਦਾ ਤਾਂ ਹੁੰਦਾ।
ਨਹੀਂ
ਮਮਾ, ਦੇਖੋ ਮੇਰੀ ਸਲਾਈਡ।
ਠੀਕ ਆ ਯਾਰ, ਮੈਂ ਲੈ ਕੇ ਆ ਗਿਆ, ਮੈਂ ਲੈ ਕੇ ਆ ਗਿਆ ਮੰਮੀ।
ਜਾਈ ਨਾ, ਡੈਡੀ ਘਰੇ ਹੀ ਆ, ਕੁੱਟੂ।
ਮਮਾ ਜੀ ਮੇਰੀ ਮਮਾ ਜੀ, ਮੇਰੀ ਸਲਾਈਡ ਦੇਖੋ।
ਆ ਗਏ ਆਈ ਕੀ ਦਿਖਾਣਾ
ਨਾ ਖੇਚ ਨਾ ਭੇਜ, ਖੇਚ ਨਾ ਭੇਜ, ਆਪਣੇ ਇਹਦੇ ਹਲਾਂ 'ਚ ਪੈ ਕੇ ਖਰਾਬ ਹੋ ਜੂ ਕੰਮ।
ਇੱਧਰ ਪੇਟ ਤੇ
ਇੱਧਰ ਵੀ ਖੇਚ ਪਹੁੰਚੂਗੀ, ਖੇਚ ਪਹੁੰਚ ਗਈ ਉਧਰ ਵੀ, ਕਣਕ 'ਚ ਗਈ।
ਉਹ ਤਾਰ ਤੇ ਵੱਜ ਗਈ। ਕਿੱਥੇ ਗਈ?
ਨਹੀਂ, ਉਹ ਉਹਦੇ ਪਈ ਉਹ
ਨਾ ਭੱਜ, ਸੱਟ ਲੱਗੀ ਹੋਈ ਤੇਰੇ।
ਤੇਰਾ ਚੂਰਾ ਚੂਰਾ ਕਰਤਾ ਜਿਹੜਾ ਜੀ ਇੱਥੇ ਅਸੀਂ ਦਰਖਤ ਤੇ ਚੜਦਾ ਹੁੰਦਾ ਸੀ ਹਨਾ। ਡੈਡੀ ਨੇ ਕਰੰਟ ਲੱਗ ਚੱਕ ਕੇ ਬੰਦ ਕੀਤਾ ਯਾਰ, ਸਾਡਾ ਸਾਰਾ ਚੜਨਾ ਖਰਾਬ ਹੋ ਗਿਆ।
ਇੱਥੋਂ ਤੋਂ ਇੱਥੇ ਤੋਂ ਇਹ ਇੱਥੇ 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 ਉੱਪਰ
ਅਸੀਂ ਮੋਟਰ ਤੇ ਭੱਜ ਜਾਂਦੇ ਸੀ।
ਇੱਥੇ ਉੱਪਰ ਤੱਕ ਸੀਗਾ ਜੀ ਇਹ ਅਮਰੂਦ ਦਾ ਦਰਖਤ।
ਅਸੀਂ ਜੀ ਇਹਦੇ ਸਹਾਰੇ ਨਾਲ ਮੋਟਰ ਤੇ ਚੜ੍ਹ ਜਾਂਦੇ ਸੀ। ਜਦੋਂ ਇਹ ਤੇ ਸਾਨੂੰ ਚੜ੍ਹਨਾ ਭੁੱਲ ਜਾਂਦੇ ਸੀ, ਅਸੀਂ ਗੇਟ ਤੇ ਚੜ੍ਹ ਜਾਂਦੇ ਸੀ, ਗੇਟ ਤੇ ਭੁੱਲ ਜਾਂਦੇ, ਅਸੀਂ ਉੱਧਰ ਬਾਰੀ ਤੋਂ ਚੜ੍ਹ ਜਾਂਦੇ। ਇਹ ਵਿਚਾਰੀ ਦਾ ਫੈਨ ਇਨਸਾਨ ਮਾਰ ਮਾਰ ਬਾਕਸਿੰਗ ਲੈ ਕੇ ਆ ਗਏ।
ਆਪਣਾ ਇਹ ਚੇਂਜ ਹੋ ਗਿਆ ਜੀ ਟਰੈਕਟਰ ਵੱਡਾ ਹੋਣ ਕਾਰਨ। ਇਹ ਚੀਜ਼ ਵੀ ਇਹਦੀ ਵੱਡੀ ਹੈਗੀ, ਥੋੜੀ ਚੌੜੀ ਆ।
ਪਰੇ ਹੋ।
ਤੇ ਆ ਇਹਦੇ ਵਿੱਚ ਹੁਣ
ਉਹ ਤਵੀਆਂ ਵਾਲੀ ਦੇ ਦਿਓ ਭੈਣੇ, ਬਾਹਰ ਨਹੀਂ ਲੱਗਿਆ।
ਟਰੈਕਟਰ ਵੱਡੇ ਦੀ ਹੈ ਨਾ ਉਹ, ਹਨਾ?
ਜਾਂਦਾ ਜਾਂਦਾ ਉੱਡਦਾ ਜਾਂਦਾ।
ਚੱਕ ਲੈ।
ਨਹੀਂ ਪੈ ਜਾਣਾ, ਉਹ ਵੀ ਪੈ ਜਾਣਾ ਵਿੱਚ।
ਉਹ ਰੰਗ ਰੁੰਗ ਲੱਗਿਆ ਕਰਕੇ ਆ।
ਆਹੋ ਤਾਂ ਹੀ
ਜੁਗਾੜ।
ਆ ਫੜ ਭੈਣੇ, ਫੜਾ।
ਦੇਖ।
ਦੇਸੀ ਪਿੰਡੂਆ ਫੜ।
ਪੈਨ ਹੈ ਨਹੀਂ? ਪੈਨ ਤਾਂ ਲਾ ਲਓ, ਪੈਨ ਲਾਓ।
ਪਹਿਲਾਂ ਹੈਗੀ ਆ।
ਆ ਦੇਖੋ ਜੀ, ਆ ਦੇਖੋ ਜੀ ਕਿੰਨੇ ਸੋਹਣਾ ਫੁੱਲ ਆ।
ਦੇਖੋ।
ਚੱਲ ਵਿੱਚ ਉੱਤੇ ਬਹਿ ਜਾ, ਬਹਿਣਾ ਤਾਂ।
ਹਜੇ ਹਜੇ ਕਿਤੇ ਨਾ ਵੇਖੋ।
ਆ ਦੇਖੋ ਜੀ, ਆ ਦੇਖੋ ਜੀ ਕਿੰਨਾ ਸੋਹਣਾ ਫੁੱਲ ਆ ਦੇ।
ਖੂਨ ਨਿਕਲੀ ਆ ਨਾ ਜ਼ਿਆਦਾ ਪੈਰ ਚੋਂ।
2 ਮਿੰਟ ਦਿਖਾਓ। ਆ ਦੇਖੋ ਜੀ ਕਿੰਨਾ ਸੋਹਣਾ ਫੁੱਲ ਆ ਦੇ।
ਛੀ, ਚੱਲ।
ਹਾਂ, ਭੂਆ ਵੀ ਖਾਂਦੀ ਆ।
ਅੱਛਾ, ਭੂਆ ਵੀ ਖਾਂਦੀ ਆ।
ਤੁਸੀਂ ਵੀ ਖਾਂਦੇ ਆ?
ਖਾਂਦੀ ਆ ਮੈਂ। ਮੈਂ ਕਦੋਂ ਕਿ ਮੈਂ ਨਹੀਂ ਖਾਂਦੀ? ਚੱਲ ਬੈਠ ਉੱਤੇ, ਉੱਪਰ ਉੱਪਰ ਬੈਠ ਉੱਤੇ। ਲੈ
ਅੜ ਜਾ ਹਜੇ।
ਫੁੱਲ। ਹੁਣ ਕੀ ਹੋ ਗਿਆ ਨਾ? ਹੁਣ ਕੀ ਹੋ ਗਿਆ?
ਔਰ
ਨਹੀਂ, ਇੱਧਰ ਆ ਕੇ ਬਹਿ।
ਆ ਡਰਾਮੇਬਾਜ਼।
ਆਂਦੀ
ਇੱਧਰ ਬਹਿ ਆ ਕੇ।
ਮੈਂ ਬਹਿ ਗਿਆ।
ਹਾਏ ਰੱਬਾ,
ਪਿੰਡ ਪਰੇ ਹੋਏ ਆ, ਇੱਥੇ ਬਹਿ ਓਏ।
ਪੈਰ ਵੱਢ ਲੈਣਾ ਤੂੰ, ਤੇਰਾ ਪੈਰ ਅੱਗੇ ਵੱਢਿਆ ਹੋਇਆ।
ਕਿੱਥੇ? ਖੇਤ ਤੇ। ਮੰਮੀ ਆ ਦੇ ਚੱਪਲ ਟੰਗਦੀ ਆ ਕੋ ਖੇਤ ਚ, ਕੋ ਪਈਆ ਖੇਤ ਚ।
अरे ऊपर ना रे, आवाज आवाज है तो अथी में।
ਇਹ ਥੱਲੇ ਆ ਜਾਣੀ ਆ। ਇਹ ਤੀਜੀ ਬਾਰ
ਪਹਿਲੇ ਵਾਲੇ ਤੇ ਮੈਟ ਮੁੱਟ ਤਾਂ ਨਹੀਂ ਲੱਗਿਆ ਸੀ ਜੀ, ਇਹ ਤੇ ਤਾਂ ਉੱਪਰ ਵੀ ਮੈਟ ਲੱਗਿਆ ਹੋਇਆ ਪੈਰ ਰੱਖਣ ਵਾਲੀ ਜਗ੍ਹਾ ਤੇ ਵੀ।
ਨਾ ਨਾ ਆ ਪੰਜ ਆ, ਆ ਛੇ ਆ, ਸੱਤ ਵੀ ਆ ਗਿਆ।
ਕੀ ਕਰ ਲਿਆ ਤੂੰ?
ਓਏ
ਇਹਦੇ ਫੀਚਰ ਹੋਰ ਤਰ੍ਹਾਂ ਦੇ ਸਾਰੇ।
ਚਾਰ
ਹਾਂ ਜੀ, ਤਿੰਨ
ਹੋ ਗਿਆ ਸੈੱਟ ਹੋ ਗਿਆ ਕਿ ਨਹੀਂ?
ਚਾਰ
ਹਜੇ ਕੀ ਬਾਕੀ ਰਹਿ ਗਿਆ?
ਛੇ।
ਇਹ ਕੀ ਸੈਟਿੰਗ ਆ?
ਸੱਤ, 7.25। ਨਵੇਂ ਟਰੈਕਟਰ ਦੀ ਆ। ਉਹ ਕੱਢ ਕੇ ਨਾ ਆਹ ਢਿੱਲਾ ਕਰਨਾ ਪੈਂਦਾ ਹੁੰਦਾ, ਆਹ ਚੀਜ਼ ਕੱਢ ਕੇ। ਇਹ ਕੰਮ ਇਹਦਾ ਔਖਾ ਟਰੈਕਟਰ ਨੂੰ ਪੰਜਾਬ।
ਅੱਛਾ, ਡੈਡੀ ਨੂੰ ਪਤਾ ਸੀ ਇਹ ਸਾਰਾ? ਅੱਛਾ, ਡੈਡੀ ਤਾਂ ਬੜਾ ਪਰਫੈਕਟ ਹੈ।
बाहर निकल जाओ।
ਪਰੇ ਹੋ, ਹੱਥ ਵਾਲੇ ਤੇ ਆ ਕਰੋ, ਚੱਕ ਦੂੰ।
ਲੱਗਦਾ ਨਹੀਂ ਅੱਜ ਖੇਤ ਚ ਵਾਹ ਹੋਊਗਾ।
ਚੱਲ ਜ਼ਬਾਨ ਬੰਦ ਕਰ ਆਪਦੀ।
तेल दे दिया आपको ना।
ਚਲੋ ਚੱਕ ਤੇਲ ਦੀ ਤੇ ਗਰੀਸ ਪਊ ਇਹਦੇ। ਆਹ ਗਰੀਸ ਨਾਲ
ਨਾ ਤਾਰ ਤਾਂ ਲਾਉਣੀ ਸੀ, ਉਹ ਲਾਉਣੀ ਨੀ ਤਾਰ ਹੁਣ ਥੱਲੇ ਲਪਟੀ ਹੋਈ ਤਾਰ
ਕਿਹੜੀ ਉਹ ਤਾਂ ਚੱਕਾਂਗੇ ਇਹਨੂੰ, ਫਿਰ ਹੀ ਲਊਗੀ ਉਹ।
ਨਾ ਦਿਖੀ ਨਹੀਂ, ਉਹ ਕੀ ਨਹੀਂ ਲਪੇਟਤੀ?
ਉਹ ਨੇ ਖੇਤੀ ਵਿੱਚ ਪੀ ਲਈ।
ਅੱਛਾ।
ਤਾਂ ਚੱਕਣ ਉੱਤੇ
ਨਵੇਂ ਟਰੈਕਟਰ ਦਾ ਇਹੀ ਪੰਗੇ। ਉਹ ਕਿਤੇ ਉਹ ਤਾਂ ਨਹੀਂ ਛੋਟਾ ਵੱਡਾ ਕਰਤਾ ਹਨਾ? ਪਰ ਅਲਗਾ ਸਿਆਪਾ ਲੱਗ ਜੇ ਨਾ ਮਾਰੂ ਤਾਂ ਮੈਨੂੰ ਤਾਂ ਨਹੀਂ ਲੱਗਦਾ ਉਹ ਸੇਮ ਹੀ ਰੱਖਣਾ।
ये लगा।
ਸ਼ੁਕਰ ਕਰ ਮਮਾ, ਉਹ ਸੇਮ ਰੱਖਤਾ ਹਨਾ, ਇਹ ਹੋਰ ਸਿਆਪਾ ਪੈ ਗਿਆ।
ਇਹ ਚ ਸਿਆਪੇ ਵਾਲੀ ਕਿਹੜੀ ਗੱਲ ਪਤਾ ਸੈੱਟ ਹੋ ਜਾਣਾ।
ਫਿਰ ਨਵਾਂ ਰੂਟਾ ਬੀਟਰ ਲੈ ਕੇ।
ਲੈ ਤੂੰ ਬੜੀ ਟੈਨਸ਼ਨ ਲੈਣਾ ਹੈ। ਇਹ ਰੂਟਾਵੀਟਰ ਵੱਡਾ ਹੀ ਆ,
ਇੰਨਾ ਵੀ ਨਹੀਂ।
ਇਹ ਤਾਰ ਕੱਟਣੀ ਪੈਣੀ ਆ ਹਨਾ।
ਨਹੀਂ ਨਹੀਂ, ਨਿਕਲ ਜਾਣੀ, ਮਾੜੀ ਜੀ ਰਹਿ ਗਈ।
ਤਾਰ ਲੈਮਟੀ ਕੀ ਹੋਈ ਆ, ਕੱਟਣੀ ਪੈਣੀ ਆ ਇਹ।
ਨਹੀਂ ਮੈਂ
ਤੇ ਜਿਸ ਦਿਨ ਜੀ ਆਪਾਂ ਟਰੈਕਟਰ ਲਿਆ ਸੀਗਾ ਤੇ ਉਸ ਦਿਨ ਮੇਰੇ ਆਪਰੇਟ ਕਰਾਏ ਨੂੰ ਥੋੜੇ ਦਿਨ ਹੋਏ ਸੀਗੇ,
ਜੀ ਡੈਡੀ ਦੇ ਬਰਥਡੇ ਲਈ ਭੁੱਲੇ ਹੋਣਾ, ਕਮੈਂਟ ਹੈਪੀ ਬਰਥਡੇ ਜ਼ਰੂਰ ਕਮੈਂਟ ਕਰਨਾ ਜੀ। ਭੁੱਲੇ ਹੋਣਾ, ਭੁੱਲੇ ਹੋਣਾ।
ਆਪਰੇਟ ਥੋੜੇ ਦਿਨ ਹੋਏ ਸੀ ਕਰਾਏ ਨੂੰ, ਇਸ ਕਰਕੇ ਮੇਰੇ ਬਾਡੀ 'ਚ ਇੰਨੀ ਐਨਰਜੀ ਨਹੀਂ ਸੀਗਾ, ਮੇਰੇ ਤੋਂ ਫੋਨ ਫੜ ਨਹੀਂ ਸੀ ਹੁੰਦਾ। ਅੱਜ ਵੀ ਵੈਸੇ ਦਿਨ ਤਾਂ ਥੋੜ੍ਹੇ ਹੀ ਹੋਏ ਆ। ਚਲੋ
15, 16, 17
ਪਹਿਲੇ ਦਿਨ ਟਰੈਕਟਰ ਚਲਾਇਆ ਜਾਇਆ ਕਰਕੇ ਮੈਂ ਕਿਹਾ ਚਲੋ ਇਸ ਖੁਸ਼ੀ 'ਚ ਆਪਾਂ ਹੁਣ ਵੀਡੀਓ ਬਣਾ ਲਈਏ।
ਛੱਡ ਦੇ ਨਾ ਜਾ ਕੇ ਮੈਂ ਕਿਹਾ ਛੱਡ ਉਹ ਤੇ ਉਹਨੂੰ ਆਇਆ ਤਾਂ ਨਾ ਮਾਰੀ ਗਿਆ ਚੱਕ ਚੱਕ ਕੇ। ਉਹ ਗਾਲ ਕਰਕੇ ਤਾਂ ਜਾਊਗਾ। ਚੱਲ
ਮੰਮਾ, ਬੈਠ ਤਾਂ ਬਹੁਤ ਟਾਈਮ ਹੋ ਗਿਆ।
ਛੱਡ ਜਾ, ਛੱਡ ਜਾ ਓਏ, ਛੱਡ ਜਾ।
ਆ ਗਈ ਪ੍ਰੋਬਲਮ ਜੀ, ਆ ਵਿੱਚ ਪਈ ਨਹੀਂ ਰਿਹਾ ਇਹਦੇ ਵਿੱਚ ਹੁਣ, ਪਤਾ ਨਹੀਂ ਟਰੈਕਟਰ ਵੱਡਾ ਕਰਕੇ ਉਹਦੀ ਮਤਲਬ ਕਿ ਸ਼ੇਪ ਦਾ ਵੀ ਫਰਕ ਆ ਹਨਾ। ਹੁਣ ਫਿਰ
ਮਿਲੀ 1 ਮਿਲੀਮੀਟਰ ਹੀ ਵੱਡਾ, 0.1 ਮਿਲੀਮੀਟਰ 10 1.0.001 ਮਿਲੀਮੀਟਰ
ਇਹ ਦੁਕਾਨ ਜਾ ਰਿਹਾ ਹਨਾ
ਉਧਰ।
ਦੋ ਫਿਰ ਇਹ ਤਾਂ ਨਹੀਂ ਵੱਜਣਾ ਹੈਗਾ ਜੀ। ਆਹ ਚੀਜ਼ ਨਹੀਂ ਸੈੱਟ ਆ ਰਹੀ,
ਮੇਰੇ ਬਾਲ ਖੋਲਦੀ, ਮੈਂ ਆ ਗਿਆ।
ਇਹ ਪਹਿਲਾਂ ਵਾਲੇ ਟਰੈਕਟਰ ਦੀ ਆ। ਟੈਂਟੂ ਆ ਹਾਂ ਵੀ ਚੱਕ ਲਾ, ਉਹ ਸੈੱਟ ਨਹੀਂ ਆ ਰਿਹਾ ਉਧਰ। ਹਲ ਪਾਉਣੇ ਹਲ। ਚਲੋ ਇਹ ਆਪਣੇ ਖੇਤ ਰੱਖਿਆ ਸੀ, ਇਹਨੂੰ ਅੰਦਰ ਕਰ ਲਓ ਹੁਣ।
ਚਲੋ, ਇਹਨੂੰ ਕਰ ਦੋ ਅੰਦਰ ਹੁਣ। ਪ੍ਰੋਬਲਮ ਕਰਕੇ ਲੋਟ ਨਹੀਂ ਆਇਆ। ਹੁਣ ਪਾਵਾਂਗੇ ਜੀ ਆਪਾਂ ਹਲ। ਹਲ ਪਏ ਜਾਣਗੇ ਹੁਣ। ਹਲਾਂ ਨਾਲ ਹੀ ਵਾਹ ਦਿੰਨੇ ਆ। ਪਾਵਾਂਗੇ ਜੀ ਹਲ।
ਨਹੀਂ ਹੁੰਦਾ ਗਾ, ਕੋਈ ਉਹ ਕਰ ਲੋ, ਕੋਈ ਉਹ ਕਰ ਲੋ।
ਵੀ ਛਤਰੀ ਥੱਲੇ ਨੂੰ ਆਉਂਦੀ ਆ।
ਆਉਂਦੀ ਆ ਮਤਲਬ?
ਹਾਂ, ਉਹ ਥੱਲੇ ਨੂੰ ਆਉਂਦਾ ਯਾਰ।
ਆ ਗੇਟ ਬੰਦ ਕਰ ਦੇ ਬੇਟਾ, ਗੇਟ ਬੰਦ ਕਰੋ।
ਗੇਟ ਬੰਦ ਕਰ।
ਗੇਟ ਬੰਦ ਕਰ ਦੋ।
ਮਾਰ ਕੇ ਸਿਰ ਪਾੜ ਦੂੰ।
ਹੋ ਹੋ, ਇਹੋ ਜਿਹੀਆਂ ਗੱਲਾਂ ਹੀ ਆਉਂਦੀਆਂ ਤੈਨੂੰ, ਗੱਲਾਂ ਹੋਰ ਚੱਜ ਦੀਆਂ ਨਹੀਂ ਆਉਂਦੀਆਂ ਤੈਨੂੰ।
ਮੈਂ ਮੰਮਾ ਨਾਲੋਂ ਬਾਅਦ ਚ ਤੁਰਿਆ ਸੀ, ਮੰਮਾ ਨਾਲੋਂ ਪਹਿਲਾਂ ਪਹੁੰਚ ਗਿਆ। ਸ਼ਾਰਟਕਟ ਮਾਰ ਕੇ।
ਹੁਣ ਪਾਏ ਜਾ ਰਹੇ ਹਲ, ਹਲਾਂ ਨਾਲ ਹੀ ਵਾਹ ਕੇ ਵੇਖਦੇ ਆ ਜੀ। ਪਿੱਛੇ ਹੋ ਜਾ ਵਿਕਰਮ। ਵਿਕਰਮ, ਪਿੱਛੇ ਹੋ ਜਾ। ਮੂਹਰੇ ਹੋ ਹੋ ਡਿੱਗਦਾ ਵਾ।
ਠੀਕ ਆ ਯਾਰ।
ਆ ਪੱਲੀ ਲਾਹ ਦੇਣੀ ਸਿੱਤੋਂ। ਪੱਲੀ ਲਾਹ ਪੈਂਟੂ, ਪੱਲੀ ਲਾਹ ਦੇ।
ਖੜ ਜਾ।
ਪੱਲੀ ਦਾ ਲਾ ਲੈਣ ਦੇ ਪੱਲੀ।
ਮੈਂ ਗਾਹ ਕਰਦਾ। ਰੋਟਾਵੇਟਰ ਤੇ ਸਹੀ ਸੀਗਾ, ਉਹਨੇ ਨਾ ਵਧੀਆ ਕਰਦੇ ਨੇ ਹਲਾਂ ਦੇ, ਪਾਣੀ ਫਸਲਾਂ ਦੀ ਵਾਹ ਪਾ। ਕੀ ਹੋ ਗਿਆ? ਅਰੇ ਦਾਤੀ ਬੀਜ ਮੈਨੂੰ ਉਹ ਖੜੀ ਹੋਣ ਲੱਗੀ।
ਆ ਲੈ ਬਈ ਪੁੱਤ, ਆ ਦੇ ਬਈ।
ਖੜੀ ਓਏ, ਫੋਟੋ ਬਣਾ ਬੇਟਾ ਮੂਹਰੇ ਇੱਕ।
ਹੈਂ? ਚਲੋ ਫੋਟੋ।
ਫੋਟੋ ਤੂੰ ਉਹ ਤੇ ਬਣਾਉਣੀ, ਫੋਨ ਤੇ ਬਣਾਉਣੀ ਆ?
ਚਪੜੀ ਲੈ ਜਾ ਉੱਥੋਂ। ਇੱਕ ਡੱਕਾ ਜਿਹਾ ਦੇ, ਉਹ ਮੂਹਰੇ ਨਿਕਲਿਆ ਆ ਨਾ।
ਅੱਲਾ, ਫੋਟੋ ਹੀ ਲੈਣਾ।
ਟਰੈਕਟਰ ਚਲਾਉਣ ਤੋਂ ਪਹਿਲਾਂ ਟਰੈਕਟਰ ਦੀ ਨਜ਼ਰ ਉਤਾਰੀ ਜਾ ਰਹੀ ਹੈ।
ਕਿਸੇ ਵੀ ਇਨਸਾਨ ਦਾ ਮੂੰਹ ਬਣਾਇਆ ਜਾਂਦਾ ਇਦਾਂ, ਫਿਰ ਉਹਨੂੰ ਚੱਪਲ ਨਾਲ ਇਦਾਂ ਠੋਕਿਆ ਜਾਂਦਾ, ਕੁੱਟਿਆ ਜਾਂਦਾ। ਲਹਿ ਗਈ, ਪਹਿਲੀਆਂ 'ਚ ਹੀ ਲਹਿ ਗਈ। ਵਾਹਿਗੁਰੂ ਦਾ ਨਾਮ ਲੈ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਿਓ। ਪਿੱਛੇ ਹੋ ਜਾ ਵਿਕਰਮ, ਪਰਮੀਤ ਤੂੰ ਪਿੱਛੇ ਹੋ ਜਾ।
ਨਹੀਂ ਦੇਖੀ ਓਏ।
ਵਾਹਿਗੁਰੂ।
ਨਹੀਂ ਆਉਂਦਾ ਨਹੀਂ।
ਕੁਰਸੀ ਕਾਹਤੇ ਖਿੱਚ ਲਈ ਉਹਨਾਂ?
ਬਾਜ।
ਚੁੱਪ ਕਰ ਜਾ ਓਏ ਬੇਵਕੂਫ।
ਇਹਨੂੰ ਟਾਈਟ ਕਰ ਦੇ ਫਿਰ।
ਗੁਰਸ਼ਨ ਪੂਰੇ ਟਾਈਮ ਤੇ ਬਾਹਰ ਆ ਗਿਆ।
ਮਮਾ, ਕੀ ਪੂਰੇ ਟਾਈਮ ਤੇ ਆ ਗਿਆ?
ਇੱਕ ਬੰਦਾ।
ਕਿੱਥੇ ਆ?
ਖੜਾ ਉਧਰ।
ਲੇਟ ਚੱਕਿਆ ਆ। ਮਮਾ, ਕੌਣ ਪੂਰੇ ਟਾਈਮ ਤੇ ਬਾਹਰ ਨਿਕਲਿਆ? ਲੈ।
ਸਹੀ ਆ ਹੈ।
ਕੀ ਹੋ ਗਿਆ? ਹੁਣ ਕੀ ਹੋ ਗਿਆ? ਪਿੰਡ ਚੱਕ ਲਈ। ਲੈ।
ਚਲੋ ਜੀ, ਨਵੇਂ ਟਰੈਕਟਰ ਨਾਲ ਆਪਾਂ ਪਹਿਲੀ ਵਾਰੀ ਅੱਜ ਖੇਤ ਵਾਹ ਲਿਆ ਪੱਠਿਆਂ ਵਾਲਾ ਥਾਂ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਵੇ ਤਾਂ ਜੀ ਸਾਡੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਜੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਪ੍ਰਮਾਤਮਾ ਸਭ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ, ਸਭ ਨੂੰ ਖੁਸ਼ੀਆਂ ਖੇੜੇ ਬਖਸ਼ੇ। ਵਾਹਿਗੁਰੂ।